ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਅੱਜ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਆਸਾ ਰਾਗ ਦੇ ਵਿੱਚ ਬਾਣੀ ਚੱਲ ਰਹੀ ਹੈ। ਸਤਿਗੁਰਾਂ ਦੇ ਗਿਆਰਾਂ ਸ਼ੰਤ ਸੰਪੂਰਨ ਹੋਏ ਸੀ। ਇਹ ਬਾਰ੍ਹਵਾਂ ਸ਼ੰਤ ਪਾਤਸ਼ਾਹ ਜੀ ਦਾ ਕੱਲ੍ਹ ਆਰੰਭ ਹੋਇਆ ਸੀ, ਜਿਸ ਦੇ ਅੱਜ ਤੀਜੇ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹਨ। ਆਓ ਪੰਚਮ ਪਾਤਸ਼ਾਹ ਜੀ ਇਸ ਬੰਦ ਦੇ ਵਿੱਚ ਵੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਨਰਕ ਨਾ ਡਿਠਿਅੜਾ ਸਿਮਰਤ ਨਰਾਇਣ, ਜੈ ਜੈ ਧਰਮ ਕਰੇ ਦੂਤ ਭਏ ਪਲਾਇਨ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਸ ਸ਼ਬਦ ਦਾ ਅਗਲਾ ਬੰਦ ਤੀਸਰਾ ਬੰਦ ਸ਼ੁਰੂ ਕਰਦੇ ਹਨ। ਪਿਛਲੇ ਦੋ ਬੰਦ ਦੇ ਵਿੱਚ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ, ਦੂਤਾਂ ਦਹਿਨ ਭਇਆ ਗੋਬਿੰਦ ਪ੍ਰਗਟਾਇਆ। ਮਹਾਰਾਜ ਜੀ ਕਹਿੰਦੇ ਕਿਲ ਵਿਖ, ਕਹਿੰਦੇ ਇਹਦੇ ਸਰੀਰ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਨੱਸ ਜਾਓ। ਜਦੋਂ ਕਰਤਾ ਇਸ ਘਰ ਦੇ ਵਿੱਚ ਆ ਵਸਦਾ ਹੈ, ਉਹ ਪਰਮੇਸ਼ਰ ਇੱਥੇ ਪ੍ਰਗਟ ਹੋ ਜਾਂਦਾ ਇਸ ਘਰ ਦੇ ਵਿੱਚ, ਉੱਥੋਂ ਦੁੱਖ ਕਲੇਸ਼ ਨੱਸ ਜਾਂਦੇ ਹਨ। ਇਸੇ ਤਰ੍ਹਾਂ ਹੀ ਹਿਰਦੇ ਘਰ ਵਿੱਚ ਜਦੋਂ ਉਹਦਾ ਵਾਸ ਹੁੰਦਾ ਹੈ, ਉੱਥੋਂ ਕਾਮ, ਕ੍ਰੋਧ, ਲੋਭ, ਮੋਹ ਇਹ ਵੱਡੇ ਜਿਹੜੇ ਕਰਸਾਨ ਹਨ, ਜਿਹੜੇ ਚੋਰ ਹਨ, ਇਹ ਨੱਠ ਜਾਂਦੇ ਹਨ। ਉੱਥੇ ਸਤ ਸਤਿਗੁਰੂ ਜੀ ਇਸ ਘਰ ਵਿੱਚ ਆ ਕੇ ਪ੍ਰਕਾਸ਼ ਹੁੰਦੇ ਹਨ। ਦੂਤਾਂ ਦਹਿਨ ਭਇਆ, ਭਾਵ ਕਿ ਇਸ ਦੂਤਾਂ ਦਾ ਦਹਿਨ ਹੋ ਗਿਆ, ਗੋਬਿੰਦ ਹਿਰਦੇ ਵਿੱਚ ਪ੍ਰਗਟ ਹੋ ਗਏ। ਇੱਥੇ ਮਹਾਰਾਜ ਜੀ ਕਹਿੰਦੇ ਨਰਕ ਨਾ ਡਿਠਿਅੜਾ ਸਿਮਰਤ ਨਰਾਇਣ। ਮਹਾਰਾਜ ਜੀ ਕਹਿੰਦੇ ਜਿਹੜਾ ਉਹਦਾ ਸਿਮਰਨ ਕਰਦੇ ਹਨ ਜਗਿਆਸੂ ਮਨੁੱਖ, ਕਹਿੰਦੇ ਉਹ ਨਰਕ ਤੋਂ ਬਚ ਜਾਂਦੇ ਹਨ।
ਉਹਨਾਂ ਨੂੰ ਨਰਕ 'ਚ ਨਹੀਂ ਪੈਣਾ ਪੈਂਦਾ, ਨਰਕ 'ਚ ਨਹੀਂ ਜਾਣਾ ਪੈਂਦਾ, ਕਿਉਂਕਿ ਉਹਦੇ ਸਿਮਰਤ ਦੇ ਵਿੱਚ, ਸਿਮਰਨ ਦੇ ਵਿੱਚ ਪਿਆਰਿਓ ਤਾਕਤ ਹੈ। ਉਹ ਨਰਾਇਣ ਦਾ ਸਿਮਰਨ ਹੈ ਜਿਹੜਾ, ਉਹਨੂੰ ਜਦੋਂ ਮੁਖ ਰਾਹੀਂ ਕੋਈ ਜਪਦਾ ਹੈ, ਉਹਦੇ ਵਿੱਚ ਤਾਕਤ ਹੈ ਕਿ ਉਹ ਮਨ ਦੇ ਵਿੱਚ ਪ੍ਰਕਾਸ਼ ਹੁੰਦਾ ਹਿਰਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਜਿੱਥੋਂ ਔਗਣ ਨੱਸ ਜਾਂਦੇ ਹਨ, ਪਾਤਸ਼ਾਹ ਜੀ ਪਿਛਲੇ ਬੰਦ ਵਿੱਚ ਕਹਿੰਦੇ ਉੱਥੇ ਫਿਰ ਨਰਕ ਦੇ ਵਿੱਚ ਜਾਣ ਦਾ ਕੋਈ ਲੈਣ ਦੇਣ ਨਹੀਂ। ਮਹਾਰਾਜ ਜੀ ਕਹਿੰਦੇ ਉੱਥੇ ਕਰਤਾ ਆਪ ਗੁਰਸਿੱਖ ਨੂੰ ਨਾਲ ਲੈ ਕੇ ਜਾਂਦਾ, ਉੱਥੇ ਆਤਮਾ ਜਿਹੜੀ ਅਮਰ ਹੋ ਜਾਂਦੀ ਹੈ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ। ਉਹ ਲੇਖੇ ਦੀ ਪੰਡ ਇੱਥੇ ਸੰਸਾਰ ਵਿੱਚ ਹੀ ਮਹਾਰਾਜ ਖਤਮ ਕਰ ਦਿੰਦੇ ਹਨ। ਉਹ ਦੂਤ ਹੀ ਭੱਜ ਜਾਂਦੇ ਹਨ, ਨੱਠ ਜਾਂਦੇ ਹਨ ਹਿਰਦੇ ਵਿੱਚੋਂ ਜਿਹੜੇ ਵਿਕਾਰ ਪੈਦਾ ਕਰਦੇ ਹਨ। ਇਹ ਮਨ ਨਿਰਮਲ ਬਣ ਜਾਂਦਾ। ਇਸ ਕਰਕੇ ਮਹਾਰਾਜ ਜੀ ਇਹ ਸਾਨੂੰ ਇਸ ਬੰਦ ਵਿੱਚ ਬਚਨ ਕਰਦੇ ਆ, ਨਰਕ ਨਾ ਡਿਠਿਅੜਾ, ਕਹਿੰਦੇ ਉਹਨਾਂ ਨੂੰ ਨਰਕ ਦੇ ਵਿੱਚ ਨਹੀਂ ਜਾਣਾ ਪਏਗਾ। ਉਹਨਾਂ ਦੇ ਸਰੀਰ ਦੇ ਵਿੱਚ ਰਹਿੰਦੇ ਹੀ ਨਰਕ ਖਤਮ ਹੋ ਜਾਂਦਾ ਹੈ। ਜਿਹੜੇ ਸੰਸਾਰ ਦੇ ਵਿੱਚ ਅਸੀਂ ਨਰਕ ਭੋਗਦੇ ਆ ਨਾ, ਉਹ ਆਤਮਾ ਪਿਆਰੋ ਇੱਥੇ ਹੀ ਅੰਬਰ ਹੋ ਜਾਂਦੀ ਹੈ। ਸੰਸਾਰ ਵਿੱਚ ਹੀ ਸਾਡੇ ਲਈ ਨਰਕ ਹੈ। ਜਦੋਂ ਅਸੀਂ ਔਗਣਾਂ ਦੇ ਵਿੱਚ ਫਸੇ ਹੋਏ ਔਗਣ ਕਮਾਉਂਦੇ ਹਾਂ, ਨਰਕ ਭੋਗਦੇ ਹਾਂ, ਤੇ ਨਰਕ ਦੇ ਵਿੱਚੋਂ ਬਾਣੀ ਸਾਨੂੰ ਕੱਢ ਦਿੰਦੀ ਹੈ। ਜਦੋਂ ਔਗਣ ਨਾਸ ਹੋ ਜਾਂਦੇ ਹਨ, ਸ਼ੁਭ ਗੁਣ ਆ ਜਾਂਦੇ ਹਨ ਉਹਦੇ ਨਰਾਇਣ ਦੇ ਸਿਮਰਨ ਦੇ ਨਾਲ। ਤੇ ਮਹਾਰਾਜ ਜੀ ਕਹਿੰਦੇ ਨਰਕ ਨਾ ਡਿਠਿਆ, ਫਿਰ ਨਰਕ ਦੇ ਨਾਲ ਕੋਈ ਸਾਡਾ ਲੈਣ ਦੇਣ ਨਹੀਂ ਰਹਿੰਦਾ। ਇਹ ਨਰਕ ਸੁਰਗ ਜਿਹੜੇ ਉਹਨਾਂ ਵਾਸਤੇ ਹਨ ਜਿਹੜੀਆਂ ਰੂਹਾਂ ਲੇਖੇ ਦੀ ਪੰਡ ਲੈ ਕੇ ਜਾਂਦੀਆਂ ਨਾਲ। ਇਹ ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਜੈ ਜੈ ਧਰਮ ਕਰੈ ਦੂਤ ਭਏ ਪਲਾਇਨ। ਇੱਥੇ ਧਰਮ ਦਾ ਅਰਥ ਬਣਦਾ ਧਰਮਰਾਜ। ਇੱਥੇ ਧਰਮਰਾਜ ਨੂੰ ਮਹਾਰਾਜ ਜੀ ਕਹਿ ਰਹੇ ਹਨ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਉਹ ਵੀ ਜੈ ਜੈਕਾਰ ਕਰਦਾ ਗੁਰਸਿੱਖ ਪਿਆਰਿਆਂ ਦੀ, ਭਗਤਾਂ ਦੀ। ਧਰਮਰਾਜ ਵੀ ਜੇ ਮਿਲ ਜਾਵੇ ਉਹ ਵੀ ਨਮਸਕਾਰ ਕਰਦਾ। ਬਚਨ ਕਰਦੇ ਨੇ ਮਹਾਰਾਜ ਜੀ ਸ਼ਲੋਕ ਵਿੱਚ, ਨਾ ਹੋ ਨਾ ਤੂੰ ਨਾ ਛੁੱਟੂ ਨਿਕਟ ਨਾ ਜਾਇਓ ਦੂਤ। ਉੱਥੇ ਵੀ ਮਹਾਰਾਜ ਜੀ ਧਰਮਰਾਜ ਦੇ ਪੱਖ ਤੋਂ ਇਹ ਸ਼ਬਦ, ਇਹ ਸ਼ਲੋਕ ਉਚਾਰਨ ਕਰਦੇ ਨੇ। ਕਹਿੰਦੇ ਉੱਥੇ ਧਰਮਰਾਜ ਵੀ ਕਹਿੰਦਾ, ਜਮਦੂਤੋ ਭਗਤਾਂ ਕੋਲ, ਗੁਰਮੁਖਾਂ ਕੋਲ ਤੁਹਾਡਾ ਕੋਈ ਲੈਣ ਦੇਣ ਨਹੀਂ ਕੰਮ ਨਹੀਂ ਹੈ। ਜੇ ਉਹਨਾਂ ਕੋਲ ਜਾਓਗੇ ਨਾ ਤੁਸੀਂ ਛੁੱਟਣਾ ਹੈ ਨਾ ਮੈਂ ਛੁੱਟਣਾ ਹੈ। ਤੇ ਉਹਨਾਂ ਦੇ ਹੁਕਮ ਦੇ ਵਿੱਚ ਪਰਮਾਤਮਾ ਦੇ ਧਰਮਰਾਜ ਸਭ ਕੁਛ ਕਰਦਾ ਹੈ। ਤੇ ਜਦੋਂ ਪਿਆਰਿਓ ਉਹ ਹਦਾਇਤ ਕਰਦਾ ਜਮਦੂਤਾਂ ਨੂੰ, ਕਹਿੰਦਾ ਗੁਰਸਿੱਖਾਂ ਕੋਲ, ਭਗਤਾਂ ਕੋਲ ਸਾਡਾ ਕੋਈ ਲੈਣ ਦੇਣ ਨਹੀਂ ਹੈ। ਜੈ ਜੈ ਧਰਮ ਕਰੇ ਦੂਤ ਭਏ ਪਲਾਇਨ। ਮਹਾਰਾਜ ਜੀ ਕਹਿੰਦੇ ਧਰਮਰਾਜ ਵੀ ਜੈ ਜੈਕਾਰ ਕਰਦਾ ਹੈ ਗੁਰਸਿੱਖ ਪਿਆਰਿਆਂ ਦੀ, ਗੁਰਮੁਖਾਂ ਦੀ। ਕਹਿੰਦੇ ਦੂਤ ਦੂਤ ਵੀ ਨੱਠ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਦੂਤਾਂ ਨੂੰ ਵੀ ਹਦਾਇਤ ਕਰਦਾ, ਦੂਤ ਭਏ ਪਲਾਇਨ। ਉੱਥੇ ਮਹਾਰਾਜ ਜੀ ਕਹਿੰਦੇ ਔਗਣਾਂ ਦਾ ਨਾਸ ਹੁੰਦਾ ਤੇ ਹਿਰਦੇ ਦੇ ਵਿੱਚ ਗੁਣ ਆ ਜਾਂਦੇ ਹਨ। ਤੇ ਮਹਾਰਾਜ ਜੀ ਦੇਖੋ ਇੱਥੇ ਉਦਾਹਰਨ ਲੈ ਕੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਗੁਰਸਿੱਖ ਦੇ ਸਿਮਰਨ ਕਰਨ ਦੇ ਵਿੱਚ ਇੰਨੀ ਤਾਕਤ ਹੈ, ਉਹ ਨਰਾਇਣ ਦੇ ਸਿਮਰਨ ਵਿੱਚ ਜਿਹਨੇ ਦੇਖੋ ਇਤਿਹਾਸ ਦੇ ਵਿੱਚ ਆਉਂਦਾ ਹੈ, ਜਨਕ ਰਾਜਾ ਪ੍ਰਤਾਪੀ ਰਾਜਾ ਹੋਇਆ। ਜਨਕ ਰਾਜਾ ਸੀ ਜਿਹੜਾ, ਉਹ ਬਹੁਤ ਪ੍ਰਤਾਪੀ ਰਾਜਾ ਸੀ, ਜਿਹਦਾ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਜਿਹਨੇ ਆਪਣੇ ਪ੍ਰਤਾਪ ਦੇ ਨਾਲ ਨਰਕ ਨੂੰ ਖਾਲੀ ਕਰਾ ਲਿਆ। ਜਿਸ ਵੇਲੇ ਉਹ ਸੰਸਾਰ ਤੋਂ ਗਿਆ, ਸੰਸਾਰ ਤੋਂ ਚੱਲਿਆ ਤੇ ਗੁਜ਼ਰਦਾ ਜਾ ਰਿਹਾ ਸੀ, ਨਾਲ ਗੁਰੂ ਮਹਾਰਾਜ ਦੇ ਸਿੰਘ ਪਿਆਰੇ ਸੀ, ਕਿਉਂਕਿ ਪ੍ਰਤਾਪੀ ਰਾਜਾ ਸੀ, ਉਹਦੇ ਰਾਜ ਭਾਗ ਦੇ ਵਿੱਚ ਬਹੁਤ ਜ਼ਿਆਦੀ ਸੰਗਤ ਹੁੰਦੀ ਸੀ। ਉਹ ਸੰਤਾਂ ਮਹਾਂਪੁਰਸ਼ਾਂ ਦੀ ਸਭਾ ਬੁਲਾਉਂਦਾ ਸੀ ਤੇ ਆਪ ਸਤ ਸੰਗਤ ਕਰਦਾ ਸੀ। ਸਾਰੀ ਸਾਰੀ ਰਾਤ ਭਲੇ ਪੁਰਸ਼ਾਂ ਦਾ ਸੰਗ ਕਰਨਾ, ਉਹਨਾਂ ਤੋਂ ਧਰਮ ਦੀਆਂ ਬਾਤਾਂ ਸੁਣਨੀਆਂ, ਵਿਚਾਰ ਸੁਣਨੇ, ਤੇ ਜਿਹਦੇ ਰਾਜ ਦੇ ਵਿੱਚ ਧਰਮ ਦੀ ਗੱਲ ਕੀਤੀ ਜਾਂਦੀ ਸੀ, ਭੋਜਨ ਨੂੰ ਭੋਗ ਲਾ ਕੇ ਫਿਰ ਛਕਦਾ ਸੀ। ਤੇ ਸਾਧ ਸੰਗਤ ਜੀ, ਜਿਸ ਤਾਂ ਜਿਸ ਟਾਈਮ ਇਹ ਸਰੀਰ ਕਰਕੇ ਸੰਸਾਰ ਤੋਂ ਗਿਆ, ਆਤਮਾ ਅਮਰ ਹੋ ਚੁੱਕੀ ਸੀ। ਤੇ ਰਸਤੇ ਦੇ ਵਿੱਚ ਇਤਿਹਾਸ ਦੇ ਵਿੱਚ ਲਿਖਿਆ ਕਿ ਨਰਕ ਦੇ ਕੋਲੋਂ ਗੁਜ਼ਰਦੇ ਹੋਏ ਜਦੋਂ ਜਾ ਰਹੇ ਸੀ, ਉੱਥੇ ਕਰਲਾਹਟ ਸੁਣੀ ਜੀਵਾਂ ਦੀ, ਕੰਨਾਂ ਦੇ ਵਿੱਚ ਆਵਾਜ਼ ਪਈ ਜੀਵਾਂ ਦੇ ਕਰਲਾਣ ਦੀ, ਰੌਲਾ ਰੱਪਾ ਸੁਣਿਆ। ਤੇ ਉੱਥੇ ਨਾਲ ਦੇ ਸੱਜਣਾਂ ਨੂੰ ਕਹਿੰਦਾ, ਗੁਰਮੁਖ ਪਿਆਰਿਆਂ ਨੂੰ ਕਹਿੰਦੇ, ਭਾਈ ਇਹ ਕਾਹਦੀ ਕਰਲਾਹਟ ਦੀ ਆਵਾਜ਼ ਆ ਰਹੀ ਹੈ, ਬਹੁਤ ਰੌਲਾ ਪੈ ਰਿਹਾ, ਚੀਕਾਂ ਦੀ ਆਵਾਜ਼ ਆ ਰਹੀ ਹੈ। ਤੇ ਉੱਥੇ ਸਿੰਘਾਂ ਨੇ ਦੱਸਿਆ, ਭਾਇਆ ਇਹ ਰਾਜ ਨੇ ਨਰਕ ਹੈ, ਜਿਹਦੇ ਵਿੱਚ ਜਿਹੜੇ ਮਾੜੇ ਕਰਮ ਕਮਾਉਂਦੇ ਹਨ ਲੋਕ, ਪਾਪ ਕਰਦੇ ਹਨ, ਉਹਨਾਂ ਨੂੰ ਇੱਥੇ ਸਜ਼ਾ ਮਿਲਦੀ ਹੈ। ਧਰਮਰਾਜ ਦਾ ਇੱਕ ਕਚਹਿਰੀ ਹੈ ਸਾਹਮਣੇ। ਤੇ ਉੱਥੇ ਦੇਖੋ ਜਨਕ ਰਾਜਾ ਸੀ ਜਿਹੜਾ, ਉਹ ਕਹਿੰਦਾ ਭਾਈ ਮੈਨੂੰ ਜਾ ਮੈਨੂੰ ਜਾਣ ਦਿਓ, ਮੈਂ ਅੱਗੇ ਜਾਣਾ ਚਾਹੁੰਦਾ, ਦੇਖਣਾ ਚਾਹੁੰਦਾ ਕਿੱਥੇ ਨਰਕ ਦੇ ਵਿੱਚ ਜੀ ਹਨ। ਤੇ ਧਰਮਰਾਜ ਬੇਨਤੀ ਕਰਦਾ ਜਨਕ ਰਾਜੇ ਨੂੰ, ਕਹਿੰਦਾ ਭਾਈ ਤੁਹਾਡਾ ਇੱਥੇ ਜਗ੍ਹਾ ਤੇ ਕੋਈ ਕੰਮ ਨਹੀਂ ਹੈ, ਤੁਸੀਂ ਗੁਰਮੁਖ ਪਿਆਰੇ ਹੋ, ਇਹ ਤੇ ਉਹਨਾਂ ਲੋਕਾਂ ਵਾਸਤੇ ਜਗ੍ਹਾ ਜਿਹੜੇ ਮਾੜੇ ਕਰਮ ਪਾਪ ਕਮਾ ਕੇ ਆਉਂਦੇ ਨੇ, ਇੱਥੇ ਸਜ਼ਾ ਮਿਲ ਰਹੀ ਹੈ ਉਹਨਾਂ। ਤੇ ਉਹਦੇ ਮਨ ਦੇ ਵਿੱਚ ਦਇਆ ਆਈ। ਦੇਖੋ ਗੁਰਮੁਖ ਦੇ ਮਨ ਵਿੱਚ ਸਦਾ ਹੀ ਦਇਆ ਹੁੰਦੀ ਹੈ ਜੀਆਂ ਪ੍ਰਤੀ। ਤੇ ਉਹ ਜਨਕ ਰਾਜਾ ਕਹਿਣ ਲੱਗਾ, ਰਾਜਨ ਤੁਸੀਂ ਐਂ ਕਰੋ, ਇਹਨੂੰ ਨਰਕ ਦੇ ਵਿੱਚੋਂ ਜੀਵਾਂ ਨੂੰ ਕੱਢ ਦੇਵੋ, ਛੱਡ ਦਿਓ। ਤੇ ਰਾਜਾ ਉੱਥੇ ਧਰਮਰਾਜ ਨੇ ਜਵਾਬ ਦਿੱਤਾ, ਕਹਿੰਦਾ ਰਾਜਨ ਇਹ ਪ੍ਰਮਾਤਮਾ ਦੇ ਸੀ ਅਕਾਲ ਪੁਰਖ ਦੇ ਬੰਨੇ ਹੋਏ ਨੌਕਰ ਹਾਂ, ਉਹਨਾਂ ਦੇ ਬੰਨੇ ਹੋਏ ਨੌਕਰੀ ਕਰਦੇ ਆ, ਜੋ ਪ੍ਰਮਾਤਮਾ ਅਕਾਲ ਪੁਰਖ ਵੱਲੋਂ ਹੁਕਮ ਹੁੰਦਾ ਵੀ ਇਹਨਾਂ ਨੂੰ ਸਜ਼ਾ ਮਿਲਦੀ ਹੈ, ਇਸ ਕਰਕੇ ਉਹਦੇ ਹੁਕਮ ਤੋਂ ਬਿਨਾਂ ਅਸੀਂ ਇਹਨਾਂ ਨੂੰ ਨਹੀਂ ਛੱਡ ਸਕਦੇ। ਤੇ ਉੱਥੇ ਜਨਕ ਰਾਜੇ ਨੇ ਜੁਗਤੀ ਪੁੱਛੀ, ਕਹਿੰਦੇ ਧਰਮਰਾਜ ਨੂੰ, ਕਹਿੰਦੇ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਨਰਕ ਤੋਂ ਕੱਢਿਆ ਜਾਵੇ। ਤੇ ਉਸ ਵੇਲੇ ਧਰਮਰਾਜ ਨੇ ਕਿਹਾ ਕਿ ਇੱਕ ਘੜੀ ਦਾ ਸਿਮਰਨ ਦੇ ਕੇ ਤੁਸੀਂ ਇਹਨਾਂ ਨੂੰ ਬਚਾ ਸਕਦੇ ਹੋ।
ਤੇ ਦੇਖੋ ਉਸੇ ਜਨਕ ਰਾਜੇ ਨੇ ਇੱਕ ਘੜੀ ਦਾ ਸਿਮਰਨ ਦੇ ਬਰਾਬਰ ਉਹ ਨਰਕ ਦੇ ਪਾਪੀਆਂ ਦੇ ਪਾਪ ਤੋਲੇ ਤੇ ਫਿਰ ਵੀ ਪੱਲੜਾ ਜਿਹੜਾ ਸੀ ਇੱਕ ਘੜੀ ਦੇ ਸਿਮਰਨ ਦੇ ਵੀ ਤੋਲ ਦੇ ਵਿੱਚ ਵਾਧਾ ਰਿਹਾ। ਦੇਖੋ ਉਹਦੇ ਨਾਮ ਦਾ ਪ੍ਰਤਾਪ ਇੱਕ ਘੜੀ ਦਾ ਵੀ ਕਿੰਨਾ ਪ੍ਰਤਾਪ ਸੀ ਤੇ ਉਹਨੇ ਸਾਰਾ ਨਰਕ ਜੀ ਜਿਹੜਾ ਜੀਵਾਂ ਦਾ ਉਧਾਰ ਕਰਾਤਾ। ਇੱਥੇ ਮਹਾਰਾਜ ਜੀ ਗੁਰੂ ਅਰਜਨ ਦੇਵ ਜੀ ਕਹਿਣ ਤੋਂ ਭਾਵੇਂ ਉਦਾਹਰਣ ਹੈ ਸਮਝਾਉਣ ਵਾਸਤੇ ਕਿ ਧਰਮ ਰਾਜਾ ਵੀ ਮਹਾਰਾਜ ਜੀ ਕਹਿੰਦੇ ਜੈ ਜੈਕਾਰ ਗਾਉਂਦਾ, ਜਿਹੜੇ ਨਰਾਇਣ ਦਾ ਸਿਮਰਨ ਕਰਕੇ, ਹਰੀ ਦਾ ਸਿਮਰਨ ਕਰਕੇ ਮਹਾਰਾਜ ਜੀ ਕਹਿੰਦੇ ਜਗਤ ਵਿੱਚੋਂ ਹੀ ਅੰਬਰ ਹੋ ਕੇ ਜਾਂਦੇ ਹਨ। ਨਰਕ ਨਾ ਡਿਠਿਆ ਸਿਮਰਤ ਨਰਾਇਣ। ਮਹਾਰਾਜ ਜੀ ਕਹਿੰਦੇ ਭਾਈ ਉਹਦਾ ਸਿਮਰਨ ਕਰਨ ਦੇ ਨਾਲ ਇਸ ਤੋਂ ਵੀ ਬਚਾਅ ਹੋ ਜਾਂਦਾ। ਧਰਮ ਧੀਰਜ ਸਹਿਜ ਸੁਖੀਏ, ਸਾਧ ਸੰਗਤ ਹਰ ਭਜੇ। ਉਹਦਾ ਭਜਨ ਕਰਨ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਭਾਈ ਉਹਦੀ ਸੰਗਤ ਦੇ ਨਾਲ ਸਾਧ ਸੰਗਤ ਹਰ ਭਜੇ, ਸੰਗਤ ਦੇ ਵਿੱਚ ਉਹਦਾ ਭਜਨ ਕਰਨ ਦੇ ਨਾਲ ਧਰਮ ਧੀਰਜ ਸਹਿਜ ਸੁਖੀ। ਮਹਾਰਾਜ ਜੀ ਕਹਿੰਦੇ ਧਰਮ ਅਤੇ ਧੀਰਜ ਸਹਿਜ ਸੰਤੋਖ ਆ ਜਾਂਦਾ। ਮਨੁੱਖ ਜਿਹੜਾ ਹੈ ਉਸੇ ਇਹ ਚੀਜ਼ਾਂ ਨੂੰ ਪ੍ਰਾਪਤ ਕਰ ਲੈਂਦਾ ਹੈ, ਇਹ ਜੁਗਤੀ ਹਾਸਲ ਕਰ ਲੈਂਦਾ, ਉਹ ਧਰਮੀ ਵੀ ਬਣ ਜਾਂਦਾ। ਧਰਮੀ ਹੋਣ ਕਰਕੇ ਉਹ ਧੀਰਜਵਾਨ ਹੋ ਜਾਂਦਾ, ਉਹਦੇ ਅੰਦਰ ਸਹਿਜ ਆ ਜਾਂਦਾ, ਉਹਦੇ ਅੰਦਰ ਸੁੱਖ ਪ੍ਰਾਪਤ ਹੁੰਦਾ ਹੈ। ਇਹ ਕਾਹਦੇ ਕਰਕੇ? ਮਹਾਰਾਜ ਜੀ ਕਹਿੰਦੇ ਸਾਧ ਸੰਗਤ ਹਰ ਭਜੇ। ਜਦੋਂ ਸਾਧ ਸੰਗਤ ਵਿੱਚ ਆਣ ਕੇ ਮਿਲ ਕੇ ਗੁਰਮੁਖ ਪਿਆਰਾ ਉਹਦੇ ਗੁਣ ਗਾਇਨ ਕਰਦਾ ਹੈ। ਕਰ ਅਨੁਗ੍ਰਹਿ ਰਾਖ ਲੀਨੇ ਮੋਹ ਮਮਤਾ ਸਭ ਤਜੇ। ਤੇ ਮਹਾਰਾਜ ਜੀ ਕਹਿੰਦੇ ਉਹਦਾ ਮੋਹ ਮਮਤਾ ਹੀ ਖਤਮ ਕਰ ਦਿੰਦੇ ਨੇ ਮਹਾਰਾਜ। ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਕਰ ਅਨੁਗ੍ਰਹਿ ਰਾਖ ਲੀਨੇ, ਜਿਹੜੇ ਗ੍ਰਹਿ ਦੇ ਵਿੱਚ ਉਹ ਵਸ ਜਾਂਦੇ ਨਾ ਉਹਨਾਂ ਨੂੰ ਰੱਖ ਲੈਂਦੇ ਨੇ। ਕਰ ਅਨੁਗ੍ਰਹਿ ਲੀਨੇ ਮੋਹ ਮਮਤਾ ਸਭ ਤਜੇ, ਉਹਨਾਂ ਦੇ ਹਿਰਦਿਆਂ ਦੇ ਵਿੱਚ ਮੋਹ ਖਤਮ ਕਰ ਦਿੰਦਾ ਉਹ ਮਾਲਕ, ਮਮਤਾ ਨੂੰ ਖਤਮ ਕਰ ਦਿੰਦਾ, ਉਹਨਾਂ ਨੂੰ ਸਦਾ ਵਾਸਤੇ ਆਪਣੇ ਚਰਨਾਂ ਵਿੱਚ ਜੋੜ ਲੈਂਦਾ। ਗਹਿ ਕੰਠ ਲਾਏ ਗੁਰ ਮਿਲਾਏ ਗੋਬਿੰਦ ਜਪਤ ਘਾਣਿਆ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕੰਠ ਨਾਲ, ਸੀਨੇ ਦੇ ਨਾਲ, ਮਹਾਰਾਜ ਜੀ ਕਹਿੰਦੇ ਗਲ ਦੇ ਨਾਲ ਲਾ ਲੈਂਦਾ। ਗਹਿ ਕੰਠ ਲਾਏ ਗੁਰ ਮਿਲਾਏ, ਪਰ ਮਿਲਦਾ ਕਿਵੇਂ? ਪਾਤਸ਼ਾਹ ਜੀ ਕਹਿੰਦੇ ਸੱਚੇ ਗੁਰੂ ਦੇ ਮੇਲ ਦੇ ਰਾਹੀਂ ਉਹ ਮਿਲਦਾ ਹੈ। ਸੱਚੇ ਗੁਰੂ ਮਿਲਾਉਂਦੇ ਹਨ, ਗੁਰੂ ਦੇ ਸ਼ਬਦ ਦੇ ਮੇਲ ਰਾਹੀਂ ਉਹਦਾ ਮੇਲ ਹੈ। ਗਹਿ ਕੰਠ ਲਾਏ ਗੁਰ ਮਿਲਾਏ, ਮਹਾਰਾਜ ਜੀ ਕਹਿੰਦੇ ਗੁਰੂ ਮਿਲਾ ਦਿੰਦਾ ਤੇ ਸਤਿਗੁਰੂ ਜੀ ਪਰਮੇਸ਼ਰ ਜੀ ਕੰਠ ਦੇ ਨਾਲ, ਗਲ ਦੇ ਨਾਲ ਗੁਰਸਿੱਖ ਨੂੰ ਲਾਉਂਦੇ ਹਨ। ਗੋਬਿੰਦ ਜਪਤ ਅਘਾਇ, ਮਹਾਰਾਜ ਜੀ ਕਹਿੰਦੇ ਗੋਬਿੰਦ ਨੂੰ ਜਪਣ ਦੇ ਨਾਲ, ਉਹਦਾ ਸਿਮਰਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ। ਬਿਨਵੰਤ ਨਾਨਕ ਸਿਮਰ ਸੁਆਮੀ ਸਗਲ ਆਸ ਪੁਜਾਇਨ।
ਮਹਾਰਾਜ ਜੀ ਕਹਿੰਦੇ ਸਾਰੀਆਂ ਇੱਛਾ ਪੂਰਨ ਹੋ ਜਾਂਦੀਆਂ। ਬਿਨਵੰਤ ਨਾਨਕ, ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ, ਨਾਨਕ ਦੀ ਬੇਨਤੀ ਹੈ ਕਿ ਸਿਮਰਨ ਸੁਆਮੀ, ਮਹਾਰਾਜ ਜੀ ਕਹਿੰਦੇ ਉਹਦਾ ਸਿਮਰਨ ਕਰਨ ਦੇ ਨਾਲ ਸਗਲ ਆਸ ਪੂਰ, ਮਹਾਰਾਜ ਜੀ ਕਹਿੰਦੇ ਸਗਲ ਆਸਾਂ ਪੂਰੀਆਂ ਹੋ ਜਾਂਦੀਆਂ ਨੇ, ਸਾਰੀਆਂ ਇੱਛਾ ਮਹਾਰਾਜ ਜੀ ਪੂਰੀਆਂ ਕਰ ਦਿੰਦੇ ਹਨ। ਇਹ ਮਨ ਦੇ ਉੱਤੋਂ ਫੁਰਨਿਆਂ ਨੂੰ ਚੱਕ ਦਿੰਦੇ ਹਨ। ਨਿਧ ਸਿੱਧ ਚਰਨ ਗਏ ਤਾਂ ਕਿਹਾ ਕਾੜਾ। ਇਹ ਚੌਥਾ ਬੰਦ ਸ਼ਬਦ ਦਾ ਆਰੰਭ ਹੁੰਦਾ। ਚੌਥੇ ਬੰਦ ਵਿੱਚ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਰਿੱਧ ਸਿੱਧ ਚਰਨ ਗਏ, ਉਹਦੇ ਚਰਨਾਂ ਦੇ ਵਿੱਚ ਰਿੱਧੀਆਂ ਸਿੱਧੀਆਂ ਹਨ, ਤਾਂ ਕਿਹਾ ਕਾੜਾ। ਮਹਾਰਾਜ ਜੀ ਕਹਿੰਦੇ ਜਦੋਂ ਉਹਦੀ ਪ੍ਰਾਪਤੀ ਹੋ ਜਾਂਦੀ ਹੈ ਭਾਈ, ਕਹਿੰਦੇ ਫਿਰ ਕਾਹਦਾ ਕਾੜਾ, ਕਾਹਦਾ ਮਹਾਰਾਜ ਜੀ ਕਹਿੰਦੇ ਫਿਕਰ ਹੈ, ਕਾਹਦਾ ਮਹਾਰਾਜ ਜੀ ਕਹਿੰਦੇ ਵਹਿਮ ਹੈ, ਫਿਕਰ ਹੈ, ਕਿਉਂਕਿ ਜੇ ਉਹਦੇ ਚਰਨਾਂ ਵਿੱਚ ਹੀ ਆ ਗਏ ਮਹਾਰਾਜ ਜੀ ਕਹਿੰਦੇ ਉੱਥੇ ਚਰਨਾਂ ਵਿੱਚ ਰਿੱਧੀਆਂ ਸਿੱਧੀਆਂ ਉਹਦੇ ਚਰਨਾਂ ਦੀਆਂ ਦਾਸੀਆਂ ਹਨ। ਸਭ ਕਿਛ ਵਸ ਜਿਸੈ ਸੋ ਪ੍ਰਭੂ ਅਸਾੜਾ। ਮਹਾਰਾਜ ਜੀ ਕਹਿੰਦੇ ਉਹ ਸਾਡਾ ਹੈ ਪ੍ਰਭੂ, ਜਿਹਦੇ ਵਸ ਵਿੱਚ ਸਾਰਾ ਜਗਤ ਹੈ, ਜਿਹਦੇ ਵਸ ਵਿੱਚ ਬ੍ਰਹਮੰਡ ਖੰਡ ਹਨ, ਸਾਰੀ ਸ੍ਰਿਸ਼ਟੀ ਹੈ। ਸਭ ਕਿਛ ਵਸ ਤਿਸੈ ਜਿਸੈ ਸੋ ਪ੍ਰਭੂ ਅਸਾੜਾ। ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਸਾਡਾ ਬਣ ਗਿਆ। ਗੈ ਭੁਜਾ ਲੀਨੇ ਨਾਮ ਦੀਨੇ ਕਰ ਧਾਰ ਮਸਤਕ ਰਾਖਿਆ। ਭੁਜਾ ਬਾਹਾਂ ਨੂੰ ਕਹਿੰਦੇ ਆ, ਕਹਿੰਦੇ ਭੁਜਾ ਚ ਲੈ ਲੈਂਦਾ, ਬਾਹਾਂ ਵਿੱਚ ਗਲਵੱਕੜੀ ਦੇ ਵਿੱਚ ਲੈ ਲੈਂਦਾ। ਗੈ ਭੁਜਾ ਲੀਨੇ ਨਾਮ ਦੀਨੇ, ਤੇ ਗਲਵੱਕੜੀ ਵਿੱਚ ਲੈ ਕੇ ਗੁਰਸਿੱਖ ਨੂੰ ਨਾਮ ਦੀ ਬਰਕਤ ਬਖਸ਼ਦਾ। ਗੈ ਭੁਜਾ ਲੀਨੇ ਨਾਮ ਦੀਨੇ ਕਰ ਧਾਰ ਮਸਤਕ ਰਾਖਿਆ। ਤੇ ਮਹਾਰਾਜ ਜੀ ਕਹਿੰਦੇ ਉਹ ਮਸਤਕ ਦੇ ਮਹਾਰਾਜ ਜੀ ਕਹਿੰਦੇ ਲੇਖਾਂ ਨੂੰ ਵੀ ਬਦਲ ਦਿੰਦਾ। ਜਦੋਂ ਕਿਰਪਾ ਦਾ ਹੱਥ ਰੱਖਦਾ ਮਨੁੱਖ ਦਾ ਜੀਵਨ ਚੇਂਜ ਹੋ ਜਾਂਦਾ, ਬਦਲ ਜਾਂਦਾ। ਗੈ ਭੁਜਾ ਲੀਨੇ ਨਾਮ, ਮਹਾਰਾਜ ਜੀ ਕਹਿੰਦੇ ਨਾਮ ਦੀ ਬਖਸ਼ਿਸ਼ ਕਰਦਾ ਤੇ ਆਪਣੇ ਗਲ ਦੇ ਨਾਲ ਬਾਹਾਂ ਦੇ ਵਿੱਚ, ਭੁਜਾ ਦੇ ਵਿੱਚ, ਗਲਵੱਕੜੀ ਦੇ ਵਿੱਚ ਲੈ ਲੈਂਦਾ। ਸੰਸਾਰ ਸਾਗਰ ਨਹਿ ਵਿਆਪੈ ਅਮਿਓ ਹਰ ਰਸ ਚਾਖਿਆ। ਤੇ ਮਹਾਰਾਜ ਜੀ ਕਹਿੰਦੇ ਸੰਸਾਰ ਜਿਹੜਾ ਅਗਨ ਦਾ ਸਾਗਰ ਹੈ ਨਾ, ਇਹ ਸ੍ਰਿਸ਼ਟੀ ਅੱਗ ਦਾ ਸਾਗਰ ਹੈ ਸੰਸਾਰ, ਨਹਿ ਵਿਆਪੇ। ਮਹਾਰਾਜ ਜੀ ਕਹਿੰਦਾ ਨੂੰ ਉਹਨਾਂ ਨੂੰ ਇਹ ਵਿਆਪਦਾ ਨਹੀਂ। ਜਿਹੜੇ ਉਹਦੀ ਭੁਜਾ 'ਚ ਆ ਜਾਂਦੇ ਨੇ, ਬਾਹਾਂ ਵਿੱਚ ਆ ਜਾਂਦੇ ਹਨ, ਉਹਦੀ ਗਲਵੱਕੜੀ ਵਿੱਚ ਆ ਜਾਂਦੇ ਹਨ, ਇਹ ਇਹ ਮਹਾਰਾਜ ਜੀ ਕਹਿੰਦੇ ਅਗਨ ਦੇ ਸਾਗਰ ਤੋਂ ਉਹ ਬਚਾ ਲੈਂਦਾ। ਅਮਿਓ ਰਸ ਝਰਨੇ, ਉਹ ਅੰਮ੍ਰਿਤ ਦੇ ਝਰਨੇ ਉਹਦੇ ਘਰ ਵਿੱਚ ਵਗਦੇ ਹਨ, ਅੰਮ੍ਰਿਤ ਦੀ ਵਰਖਾ ਹੁੰਦੀ ਹੈ। ਜਦੋਂ ਗੁਰਸਿੱਖ ਬਾਣੀ ਪੜ੍ਹਦਾ, ਬਾਣੀ ਸੁਣਦਾ, ਤੇ ਉਹਦੇ ਹਿਰਦੇ ਵਿੱਚ ਅੰਮ੍ਰਿਤ ਰੂਪੀ ਝਰਨੇ ਵਗ ਜਾਂਦੇ ਹਨ। ਇਸ ਸਮੁੰਦਰ ਤੋਂ, ਸੰਸਾਰ ਤੋਂ, ਅਗਨ ਤੋਂ ਪਾਰ ਕਰ ਦਿੰਦਾ ਗੁਰਮੁਖਾਂ ਨੂੰ। ਸਾਧ ਸੰਗੇ ਨਾਮ ਰੰਗੇ ਰਨ ਜਿੱਤ ਵੱਡਾ ਅਖਾੜਾ। ਇਹ ਸਭ ਤੋਂ ਵੱਡਾ ਅਖਾੜਾ ਹੈ ਮਨੁੱਖ ਦਾ ਜ਼ਿੰਦਗੀ ਦੇ ਵਿੱਚ ਵਿਕਾਰਾਂ ਦੇ ਨਾਲ ਲੜਨਾ। ਜਿਵੇਂ ਇੱਕ ਪਹਿਲਵਾਨ ਅਖਾੜੇ ਵਿੱਚ ਮਿਹਨਤ ਨਾਲ ਜਿੱਤਦਾ ਹੈ ਨਾ, ਉਹਨੂੰ ਬੜੀ ਮਿਹਨਤ ਕਰਨੀ ਪੈਂਦੀ ਤਾਂ ਉਹ ਜਿੱਤ ਲੈਂਦਾ ਪਹਿਲਵਾਨ।
ਤੇ ਮਹਾਰਾਜ ਜੀ ਕਹਿੰਦੇ ਇਹ ਵੀ ਮੈਦਾਨ ਹੈ ਮਨੁੱਖ ਵਾਸਤੇ, ਜਿਹਦੇ ਵਿੱਚ ਜਿੱਤ ਕਰਨ ਵਾਸਤੇ ਵੱਡੀ ਮਿਹਨਤ ਦੀ ਲੋੜ ਹੈ। ਮਹਾਰਾਜ ਜੀ ਤਾਂ ਹੀ ਕਹਿੰਦੇ ਨੇ, ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਮਹਾਰਾਜ ਜੀ ਕਹਿੰਦੇ ਉਹ ਸਾਡੀ ਨਿਗਾਹ 'ਚ ਸੂਰਮਾ ਹੈ, ਜਿੱਥੇ ਜਿਹੜਾ ਇਸ ਮਨ ਤੇ ਜਿੱਤ ਲੈ ਲੈਂਦਾ। ਇੱਥੇ ਕਹਿੰਦੇ ਮਹਾਰਾਜ ਜੀ ਇੱਥੇ ਵੀ ਬਚਨ ਕਰਦੇ ਨੇ, ਸਾਧ ਸੰਗੇ ਨਾਮ ਰੰਗੇ, ਸਾਧ ਸੰਗਤ ਕਰਕੇ ਜਿਨ੍ਹਾਂ ਨੂੰ ਨਾਮ ਦਾ ਰੰਗ ਚੜ੍ਹ ਜਾਂਦਾ, ਮਹਾਰਾਜ ਜੀ ਕਹਿੰਦੇ ਇਸ ਰਣ ਦੇ ਵਿੱਚ, ਇਸ ਮੈਦਾਨ ਦੇ ਵਿੱਚ ਉਹ ਜਿੱਤ ਲੈ ਲੈਂਦੇ ਹਨ। ਰਨ ਜੀਤ ਵੱਡਾ ਅਖਾੜਾ, ਮਹਾਰਾਜ ਜੀ ਕਹਿੰਦੇ ਵੱਡਾ ਅਖਾੜਾ ਹੈ, ਜਿਵੇਂ ਇੱਕ ਵੱਡਾ ਕੁਸ਼ਤੀ ਕਰਨ ਵਾਲੇ ਭਲਵਾਨਾਂ ਦਾ ਅਖਾੜਾ ਹੁੰਦਾ ਹੈ, ਇਸੇ ਤਰ੍ਹਾਂ ਹੀ ਇਹ ਜੀਵਨ ਰੂਪੀ ਅਖਾੜੇ ਦੇ ਵਿੱਚ ਉਹ ਜਿੱਤ ਪ੍ਰਾਪਤ ਕਰ ਲੈਂਦੇ ਹਨ। ਬਨਵੰਤ ਨਾਨਕ ਸਰਨ ਸੁਆਮੀ ਬਹੁੜ ਜਮ ਨਾ ਉਪਾੜਾ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫੇਰ ਬੇਨਤੀ ਕਰਦੇ ਹਨ, ਬਨਵੰਤ ਨਾਨਕ, ਬਨਵੰਤ ਤੋਂ ਭਾਵ ਬੇਨਤੀ। ਮਹਾਰਾਜ ਜੀ ਕਹਿੰਦੇ ਮੇਰੀ ਬੇਨਤੀ ਹੈ ਨਾਨਕ ਦੀ ਸਰਨ ਸੁਆਮੀ। ਮਹਾਰਾਜ ਜੀ ਕਹਿੰਦੇ ਤੁਹਾਡੀ ਸਰਨ ਸੁਆਮੀ ਜੀ ਆਏ ਹਾਂ, ਤੁਹਾਡੀ ਸਰਨ ਤੱਕੀ ਹੈ, ਸਰਨ ਗ੍ਰਹਿਣ ਕੀਤੀ ਹੈ, ਤਾਂ ਕਰਕੇ ਕਹਿੰਦੇ ਬਹੁੜ ਜਮ ਨਾ ਉਪਾੜਾ। ਹੁਣ ਸਾਡਾ ਜਮ ਕੁਝ ਨਹੀਂ ਵਿਗਾੜ ਸਕਦਾ, ਹੁਣ ਜੰਮ ਦਾ ਸਾਨੂੰ ਕੋਈ ਡਰ ਨਹੀਂ, ਮੌਤ ਦਾ ਭੈ ਸਾਡੇ ਅੰਦਰੋਂ ਖਤਮ ਹੋ ਗਿਆ। ਕਿਉਂ? ਆਤਮਾ ਹੀ ਜਿਹੜੀ ਆ ਉਹ ਜਿੰਦੀ ਹੋ ਗਈ ਹੈ, ਆਤਮਾ ਸਰਜੀਤ ਹੋ ਗਈ ਹੈ, ਮੌਤ ਤੋਂ ਰਹਿਤ ਹੋ ਗਈ ਹੈ, ਮਨ ਮਰ ਕੇ ਤੇਰੇ ਚਰਨਾਂ ਵਿੱਚ ਆ ਚੁੱਕਾ ਹੈ। ਇਸ ਕਰਕੇ ਸਾਡੀ ਬੇਨਤੀ ਹੈ, ਮਹਾਰਾਜ ਜੀ ਕਹਿੰਦੇ ਬਲਵੰਤ ਨਾਨਕ ਸਰਨ ਸੁਆਮੀ ਬਹੁੜ ਜਮ ਨਾ ਉਪਾੜਾ। ਜਮ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਕੁਝ ਨਹੀਂ ਵਿਗਾੜ ਸਕਦਾ। ਜਦੋਂ ਗੁਰੂ ਦਾ ਨਾਮ ਦਾ ਪ੍ਰਤਾਪ ਹੁੰਦਾ ਉੱਥੇ ਮਹਾਰਾਜ ਜੀ ਕਹਿੰਦੇ ਫਿਰ ਸੰਸਾਰ ਵਿੱਚ ਵੀ ਸਾਡਾ ਕੁਝ ਨਹੀਂ ਵਿਗਾੜ ਸਕਦਾ ਕੋਈ, ਤੇ ਦਰਗਾਹ ਵਿੱਚ ਵੀ ਸਾਨੂੰ ਨੀਵੀਂ ਨਹੀਂ ਪਾਣੀ ਪਵੇਗੀ, ਕਿਉਂਕਿ ਲੋਕ ਪਰਲੋਕ ਮਹਾਰਾਜ ਜੀ ਸਹੇਲਾ ਕਰ ਦਿੰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਇਸ ਸ਼ਬਦ ਦੀ ਇੱਥੇ ਸਮਾਪਤੀ ਹੁੰਦੀ ਹੈ। ਅਗਲਾ ਸ਼ਬਦ ਕੱਲ੍ਹ ਆਰੰਭ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।